ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਇੰਨਾ ਸੰਘਰਸ਼ ਨਹੀਂ ਕਰਨਾ ਚਾਹੀਦਾ, ਇੰਨਾ ਵੀ ਸੰਘਰਸ਼ ਨਹੀਂ ਕਰਨਾ ਚਾਹੀਦਾ ਕਿ ਅੱਛੀਆਂ ਚੀਜ਼ਾਂ ਦੀ ਪ੍ਰਾਪਤੀ ਤੋਂ ਬਾਅਦ ਉਹਦੀ ਅਹਿਮੀਅਤ ਲਈ ਹੀ ਪਰੇਸ਼ਾਨ ਹੋਣਾ ਪਵੇ। ਰਿਜ਼ਲਟ ਆਏ ਆ ਬੱਚਿਆਂ ਦੇ, ਇਸ ਬਾਰੇ ਗੱਲ ਕਰ ਰਹੀ ਹਾਂ ਆਪਾਂ। ਸੰਘਰਸ਼ ਇੱਕ ਦੂਜੇ ਤੋਂ ਅੱਪ ਆਉਣ ਦੀ ਦੌੜ ਸਭ ਨੂੰ ਲੱਗੀ ਹੈ। ਬੜੀ ਖੁਸ਼ੀ ਹੁੰਦੀ ਹੈ ਮਾਤਾ ਪਿਤਾ ਨੂੰ ਬੱਚਿਆਂ ਦੇ ਨੰਬਰ ਦੇਖ ਕੇ, ਹੋਣੀ ਵੀ ਚਾਹੀਦੀ ਆ। ਇੱਕ ਅੰਗਰੇਜ਼ੀ ਦੀ ਕਹਾਵਤ ਹੈ ਕਿ one sheet cannot decide your future. ਇੱਕ ਪੇਪਰ ਦੀ ਸ਼ੀਟ ਹੀ ਤੁਹਾਡਾ ਫਿਊਚਰ ਡਿਸਾਈਡ ਨਹੀਂ ਕਰਦੀ। ਤਾਂ ਇਸ ਕਰਕੇ ਜਿਹੜੇ ਬੱਚੇ ਕਾਮਯਾਬ ਹੋ ਗਏ ਆ, ਬਹੁਤ ਸਾਰੀਆਂ ਮੁਬਾਰਕਾਂ। ਕਾਮਯਾਬ ਮਤਲਬ ਕਿ ਜਿਨ੍ਹਾਂ ਦੇ ਅੱਛੇ ਨੰਬਰ ਆ ਗਏ ਆ, ਬਹੁਤ ਹੀ ਵਧੀਆ। ਪਰ ਜਿਨ੍ਹਾਂ ਦੇ ਨਹੀਂ ਆਏ ਤਾਂ ਮਾਯੂਸ ਹੋਣ ਦੀ ਕੀ ਜ਼ਰੂਰਤ ਹੈ? ਇਹ ਇਹ ਪੜ੍ਹਾਈ ਇਹ ਜੋ ਹੈ ਵਕਤ ਦੀ ਅਨੁਸਾਰ ਚੱਲਣਾ ਹੈ। ਪਰ ਇਹ ਪੜ੍ਹਾਈ ਠੀਕ ਹੈ, ਜ਼ਿੰਦਗੀ 'ਚ ਪੜ੍ਹਾਈ ਬਹੁਤ ਜ਼ਰੂਰੀ ਹੈ, ਪਰ ਤੁਹਾਡੀ ਜ਼ਿੰਦਗੀ ਤੋਂ ਜ਼ਰੂਰੀ ਨਹੀਂ ਹੈ। ਤਾਂ ਇਸ ਕਰਕੇ ਆਪਣੇ ਆਪ ਨੂੰ ਜ਼ਿਆਦਾ ਇੰਪੋਰਟੈਂਸ ਦੇਣੀ ਹੈ। ਕਿਸੇ ਨੇ ਲਿਖਿਆ ਸੀ ਕਿ ਰਾਸ਼ੀਆਂ ਦੱਸੋ, ਪ੍ਰਵਚਨ ਘੱਟ ਕਰ। ਮੈਂ ਤੇ ਪ੍ਰਵਚਨ ਕਰਦੀ ਨਹੀਂ, ਮੈਂ ਤੇ ਨਾ ਪ੍ਰਵਚਨ ਕਿਸੇ ਦੇ ਸੁਣਦੀ ਹਾਂ। ਮੈਂ ਤੇ ਸਿਰਫ ਇੱਕ ਗੱਲ ਕੀਤੀ ਹੁੰਦੀ ਹੈ, ਉਹ ਵੀ ਆਪਸ ਦੇ ਵਿੱਚ ਜੋ ਸਾਡੇ ਨਾਲ ਹੋ ਰਿਹਾ ਹੁੰਦਾ। ਪ੍ਰਵਚਨ ਤੇ ਉਹ ਹੁੰਦੇ ਆ ਕਿ ਇੱਦਾਂ ਕਰੋ ਜੀ, ਇੱਦਾਂ ਜ਼ਿੰਦਗੀ ਜਿਓ ਜੀ, ਇੱਦਾਂ ਕਰਨ ਨਾਲ ਐਂ ਹੁੰਦਾ ਅਤੇ ਇਸ ਅਨੁਸਾਰ ਚੱਲੋ, ਬਸ ਉਹਦੇ 'ਤੇ ਛੱਡੋ ਜਾਂ ਐਂ ਕਰੋ। ਕੀ ਗੱਲ ਹੈ? ਕਿਹੜੇ ਪ੍ਰਵਚਨ? ਪ੍ਰਵਚਨ ਨਹੀਂ, ਇਹ ਦੁਨੀਆਂਦਾਰੀ ਦੇ ਵਿੱਚ ਇੱਕ ਦੂਜੇ ਨਾਲ ਪਰਿਵਾਰ ਵਿੱਚ ਬੈਠੀ ਹੋਈ ਗੱਲਬਾਤ ਹੈ ਅਤੇ ਜਿਹਨੂੰ ਤਕਲੀਫ ਹੈ ਉਹ ਨਾ ਸੁਣੇ, ਨਾ ਸੁਣੋ ਬਈ। ਕਿਹਨੇ ਕਿਹਾ ਵੀਡੀਓ ਦੇ ਸ਼ੁਰੂ ਵਿੱਚ ਵੀ ਭਾਈ ਸੁਣੋ ਜ਼ਰੂਰੀ, ਤੁਹਾਡੇ ਕੰਮ ਹੋਣਗੇ। ਜਿਵੇਂ YouTube 'ਤੇ ਲਿਖਿਆ ਹੁੰਦਾ ਕਿ ਆਹ ਸ਼ਬਦ ਸੁਣੋ, ਇਹਦੇ ਨਾਲ ਕੰਮ ਹੋਣਗੇ। ਮੈਨੂੰ ਐਂ ਦੱਸੋ ਪਹਿਲਾਂ, ਇਹ ਕਿਹੜੀ ਕਿਤਾਬ 'ਚ ਲਿਖਿਆ ਕਿ ਕੋਈ ਸ਼ਬਦ ਸੁਣਨ ਦੇ ਨਾਲ ਕਿਸੇ ਦੇ ਕੰਮ ਹੋ ਜਾਂਦੇ ਆ? ਹੱਦ ਹੀ ਹੋ ਗਈ ਆ, ਹੱਦ ਹੀ ਹੋ ਗਈ ਆ। ਇਹ ਤੇ ਕਿਤੇ ਵੀ ਨਹੀਂ ਲਿਖਿਆ ਹੋਇਆ, ਨਾ ਹੀ ਕਿਸੇ ਨੇ ਕਿਸੇ ਦੇ ਕਹਿਣ ਨਾਲ ਥੋੜ੍ਹਾ ਹੋ ਜਾਣਗੇ। ਵਿਊਜ਼ ਲੈਣ ਲਈ ਕੁਛ ਵੀ ਕਹਿਣਾ। ਮੈਂ ਤੇ ਕੁਛ ਕਹਿੰਦੀ ਨਹੀਂ। ਕਿਉਂ ਸੁਣਦੇ ਹੋ ਤੁਸੀਂ? ਕਿਉਂ ਸੁਣਦੇ ਹੋ? ਨਾ ਸੁਣੋ ਬਈ, ਨਾ ਸੁਣੋ। ਮੈਂ ਤੇ ਇੱਕ ਫੈਮਿਲੀ ਦੀ ਤਰ੍ਹਾਂ ਫੈਮਿਲੀ ਨਾਲ ਗੱਲਬਾਤ ਕਰਦੀ ਹਾਂ ਅਤੇ ਗੱਲਬਾਤ ਕਰਨ ਦਾ ਮੈਨੂੰ ਵਧੀਆ ਲੱਗਦਾ, ਗੱਲਬਾਤ ਕਰਨੀ ਹੈ। ਅਤੇ ਕਿਸੇ ਨੂੰ ਪਤਾ ਕੀ ਵਧੀਆ ਲੱਗਦਾ ਕਿ ਬਸ ਅਗਲਾ ਡਿਸਟਰਬ ਕਿਉਂ ਨਹੀਂ ਹੋ ਰਿਹਾ। ਕਈ ਲੋਕ ਇਹੋ ਜਿਹੇ ਹੈਗੇ ਆ, ਉਹਨਾਂ ਨੇ ਨਾ ਕੋਈ ਇਹੋ ਜਿਹੀ ਗੱਲ ਕਰਕੇ, ਉਹ ਕਹਿੰਦੇ ਹੁੰਦੇ ਨਾ ਜਾਂਦੇ ਜਾਂਦੇ ਚੂੰਢੀ ਵੱਢ ਤੇ ਬੰਦੇ ਨੂੰ ਡਿਸਟਰਬ ਹੀ ਕਰਨਾ। ਪਰ ਠੀਕ ਹੈ, ਓਕੇ, ਅਗਲੇ ਦੀ ਮਾਨਸਿਕਤਾ, ਗਿਰੀ ਹੋਈ ਮਾਨਸਿਕਤਾ ਦਾ ਕਿਉਂ ਜਵਾਬ ਦੇਣਾ ਕਿਸੇ ਨੂੰ? ਬਸ ਮੈਂ ਤਾਂ ਇੱਕ ਗੱਲ ਹੈ, ਕਿਉਂਕਿ ਮੈਂ ਹੁਣ ਗੱਲ ਕਰਨ ਲੱਗੀ ਸੀ, ਇਸ ਕਰਕੇ ਮੇਰੇ ਮੇਰੇ ਦਿਮਾਗ 'ਚ ਆ ਗਿਆ, ਕਿਉਂਕਿ ਮੈਂ ਕਮੈਂਟ ਪੜ੍ਹਦੀ ਹਾਂ ਅਤੇ ਮੈਂ ਕਹਿੰਦਾ ਦੱਸੋ, ਚਲੋ ਦੱਸੋ। ਆਪਾਂ ਦੁਨੀਆ ਬਦਲਣ ਥੋੜ੍ਹਾ ਆਏ ਹਾਂ, ਆਪਾਂ ਕਿਸੇ ਦੇ ਵਿਚਾਰ ਬਦਲਣ ਥੋੜ੍ਹਾ ਆਏ ਹਾਂ। ਆਪਾਂ ਤਾਂ ਇਹ ਹਾਂ ਇਹ ਗੱਲ ਮੈਂ ਜ਼ਰੂਰ ਕਹੂੰਗੀ ਕਿ ਜਿਨ੍ਹਾਂ ਨੂੰ ਲੱਗਦਾ, ਦੇਖੋ ਤੁਸੀਂ ਸੁਣਦੇ ਹੋ, ਫਿਰ ਟਾਈਮ ਕੱਢਦੇ ਹੋ, ਫਿਰ ਲਿਖਦੇ ਵੀ ਹੋ, ਇਹ ਵੀ ਤੁਹਾਡਾ ਟਾਈਮ ਵੇਸਟ ਹੁੰਦਾ। ਕਿਉਂ ਆਪਣਾ ਟਾਈਮ ਵੇਸਟ ਕਰਦੇ ਪਏ ਹੋ? ਕੁਛ ਅਕਲ ਨੂੰ ਹੱਥ ਮਾਰੋ, ਕਿਸੇ ਦੇ ਪਿੱਛੇ ਆਪਣਾ ਟਾਈਮ ਵੇਸਟ ਥੋੜ੍ਹਾ ਕਰੀਦਾ। ਮੈਂ ਤਾਂ ਹਮੇਸ਼ਾ ਕਹਿੰਦੀ ਹਾਂ ਕਿ ਬਿਲਕੁਲ ਨਾ ਉਹ ਚੀਜ਼ਾਂ ਦੇਖੋ, ਸੁਣੋ ਜੋ ਤੁਹਾਡੇ ਮਨ ਨੂੰ, ਤੁਹਾਡੇ ਦਿਮਾਗ ਨੂੰ ਸ਼ਾਂਤੀ ਨਹੀਂ ਦਿੰਦੀਆਂ। ਓਕੇ, ਬੜੇ ਸਮਝਦਾਰ ਤੁਸੀਂ। ਚਲੋ ਬੱਚਿਆਂ ਦੀ ਗੱਲ ਕਰ ਰਹੇ ਸੀ ਆਪਾਂ, ਬੱਚਿਆਂ ਦੇ ਰਿਜ਼ਲਟ ਆਏ ਅਤੇ ਬਹੁਤੇ ਬੱਚੇ ਜੋ ਕਾਮਯਾਬ ਹੋਏ ਆ ਉਹਨਾਂ ਲਈ ਤਾਂ ਆਪਾਂ ਚਲੋ ਵਧੀਆ ਹੈਗਾ ਹੀ ਆ, ਪਰ ਜਿਹੜੇ ਨਹੀਂ ਕਾਮਯਾਬ ਹੋਏ ਉਹਨਾਂ ਨੇ ਉਦਾਸ ਬਿਲਕੁਲ ਨਹੀਂ ਹੋਣਾ।
ਬਿਲਕੁਲ ਉਦਾਸ ਨਹੀਂ ਹੋਣਾ, ਕੁਦਰਤ ਨੇ ਤੁਹਾਡੇ ਲਈ ਬਹੁਤ ਅੱਛਾ ਸੋਚਿਆ। ਹਾਂ, ਇਹ ਹੈ ਕਲਾਸ ਦੇ ਵਿੱਚ ਮੈਂ ਜ਼ਿਆਦਾ ਪੜ੍ਹਦੀ ਸੀ ਜਾਂ ਪੜ੍ਹਦਾ ਸੀ, ਦੂਜਾ ਘੱਟ ਪੜ੍ਹਦਾ ਸੀ, ਉਹਦੇ ਨੰਬਰ ਜ਼ਿਆਦਾ ਆ ਗਿਆ। ਬਾਈ, ਨੰਬਰਾਂ ਨਾਲ ਥੋੜ੍ਹਾ ਹੀ ਕਿਸਮਤ ਦੇ ਸਿਤਾਰੇ ਚਮਕਣੇ ਆ। ਕੀ ਪਤਾ ਕੁਦਰਤ ਨੇ ਤੁਹਾਡਾ ਤੁਹਾਡਾ ਵਕਤ ਕਿੱਦਾਂ ਦਾ ਚੱਲ ਰਿਹਾ ਸੀ, ਤੁਸੀਂ ਨਾਈਨਟੀ ਨਾਈਨ ਪਰਸੈਂਟ ਮਿਹਨਤ ਕੀਤੀ ਜਾਂ ਸੌ ਪਰਸੈਂਟ ਮਿਹਨਤ ਕੀਤੀ ਅਤੇ ਨੰਬਰ ਤੁਹਾਡੇ ਸੱਤਰ ਪਰਸੈਂਟ ਆਏ ਆ। ਮਾਇਨੇ ਕੀ ਰੱਖਦਾ? ਮਾਇਨੇ ਤੇ ਮਿਹਨਤ ਰੱਖਦੀ ਹੈ, ਆਪਣੇ ਆਪ 'ਤੇ ਮਾਣ ਰੱਖਦਾ ਹੈ ਕਿ ਨੰਬਰ ਥੋੜ੍ਹਾ ਦੱਸਣਗੇ ਕਿ ਮੈਂ ਕਿੱਦਾਂ ਦੇ ਪੇਪਰ ਕੀਤੇ ਆ, ਨੰਬਰ ਥੋੜ੍ਹਾ ਦੱਸਣਗੇ ਕਿ ਮੇਰੀ ਜ਼ਿੰਦਗੀ ਕਿਸ ਪਾਸੇ ਨੂੰ ਜਾਣੀ ਆ, ਨੰਬਰ ਤੇ ਟੀਚਰ ਥੋੜ੍ਹਾ ਹੀ ਦੱਸਣਗੇ ਕਿ ਤੂੰ ਜ਼ਿੰਦਗੀ 'ਚ ਕੁਛ ਬਣ ਸਕਦਾ ਕਿ ਨਹੀਂ ਬਣ ਸਕਦਾ। ਆਪਾਂ ਤੁਹਾਨੂੰ ਇੱਕ ਵਾਰ ਐਗਜ਼ਾਮਪਲ ਦਿੱਤੀ ਸੀ, ਆਪਣੇ ਬੱਚਿਆਂ ਨੂੰ ਜ਼ਰੂਰ ਦਿਆ ਕਰੋ ਕਿ ਕੋਈ ਬਹੁਤ ਹੀ ਵੱਡਾ ਵਿਗਿਆਨੀ ਹੋਇਆ ਅਤੇ ਉਹਨੂੰ ਉਹਦੇ ਟੀਚਰ ਨੇ ਲਿਖ ਦਿੱਤਾ ਸੀ ਕਿ ਇਹਨੂੰ ਦਿਮਾਗੀ ਪ੍ਰੋਬਲਮ ਹੈ, ਇਹ ਕਦੇ ਵੀ ਜ਼ਿੰਦਗੀ 'ਚ ਪੜ੍ਹਾਈ, ਕਿਤਾਬੀ ਪੜ੍ਹਾਈ ਨਹੀਂ ਕਰ ਸਕਦਾ। ਤਾਂ ਕੀ ਹੈ ਕਿ ਜੇ ਉਹਨੂੰ ਦਿਮਾਗੀ ਪ੍ਰੋਬਲਮ ਹੈ, ਉਹ ਦਿਮਾਗੀ ਪੜ੍ਹਾਈ ਨਹੀਂ ਕਰ ਸਕਦਾ, ਤਾਂ ਤੁਸੀਂ ਇਸ ਨੂੰ ਘਰ ਬਿਠਾਓ ਅਤੇ ਇਹਨੂੰ ਕਿਸੇ ਸਕੂਲ 'ਚ ਲਾਉਣ ਦੀ ਜ਼ਰੂਰਤ ਨਹੀਂ ਹੈ। ਤਾਂ ਕੀ ਕਰਨਾ ਹੈ ਤੁਸੀਂ? ਤੁਸੀਂ ਕੀ ਕਰਨਾ? ਤਾਂ ਅਸੀਂ ਕੀ ਕਰਨਾ ਇਹ ਚੀਜ਼ ਪੜ੍ਹ ਕੇ, ਹਾਏ ਹਾਏ ਦੱਸ, ਇਹਨੂੰ ਤਾਂ ਸੱਚੀ ਦਿਮਾਗੀ ਪ੍ਰੋਬਲਮ। ਪਰ ਉਹਦੀ ਮਾਂ ਨੇ ਹਿੰਮਤ ਕਰਕੇ ਕਿਹਾ ਕਿ ਕੋਈ ਗੱਲ ਨਹੀਂ ਹੈ। ਬੱਚੇ ਨੇ ਕਿਹਾ ਟੀਚਰ ਨੂੰ, ਉਸ ਉਸ ਮਾਂ ਨੂੰ ਬੱਚੇ ਨੇ ਪੁੱਛਿਆ ਕਿ ਟੀਚਰ ਕੀ ਕਹਿੰਦੇ ਸੀ, ਤਾਂ ਉਹ ਕਹਿੰਦੇ ਬਹੁਤ ਅੱਛਾ ਦਿਮਾਗ ਹੈ ਬੱਚੇ ਦਾ, ਕੁਛ ਜ਼ਿਆਦਾ ਹੀ ਅੱਛਾ ਹੈ। ਸਾਡੇ ਕੋਲ ਇੰਨੀ ਪੜ੍ਹਾਈ ਨਹੀਂ, ਇੰਨੀ ਤਕਨੀਕ ਨਹੀਂ ਕਿ ਅਸੀਂ ਇਸ ਦੇ ਦਿਮਾਗ ਨੂੰ ਸਮਝ ਕੇ ਇਸ ਨੂੰ ਉਸ ਮੁਤਾਬਕ ਚਲਾ ਚੱਲ ਸਕੀਏ, ਤਾਂ ਇਸ ਕਰਕੇ ਆਪਾਂ ਆਪ ਹੀ ਚਲਾਉਣਾ ਬੱਚੇ, ਆਪਾਂ ਹੀ ਆਪਣੀ ਜ਼ਿੰਦਗੀ ਦੇ ਮੋਢੀ ਹਾਂ। ਅਤੇ ਉਹਨੇ ਇਹੋ ਜਿਹਾ ਚਲਾਇਆ ਕਿ ਇਹੋ ਜਿਹੀਆਂ ਇਹੋ ਜਿਹੀਆਂ ਖੋਜਾਂ ਕੀਤੀਆਂ ਅਤੇ ਉਹ ਵਿਗਿਆਨੀ ਬਣਿਆ। ਅਤੇ ਜਦੋਂ ਉਹਦੀ ਮਦਰ ਦੀ ਡੈਥ ਹੋਈ ਤਾਂ ਉਸ ਤੋਂ ਬਾਅਦ ਉਹਨੇ ਉਹ ਪੇਪਰ ਪੜ੍ਹਿਆ ਅਤੇ ਉਹਨੂੰ ਪਤਾ ਲੱਗਿਆ ਕਿ ਟੀਚਰ ਨੇ ਐਂ ਲਿਖਿਆ ਸੀ। ਕਹਿਣ ਦਾ ਮਤਲਬ ਇਹ ਆ ਕਿ ਆਪਣੇ ਬੱਚਿਆਂ ਨੂੰ ਹਮੇਸ਼ਾ ਹੌਸਲਾ ਦਿਆ ਕਰੋ ਕਿ ਭਾਈ ਇਹ ਤਾਂ ਬਾਹਲਾ ਹੀ ਵਧੀਆ, ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ ਜੇ ਕਿਸੇ ਨਾਲੋਂ ਘੱਟ ਆਇਆ। ਆਪਾਂ ਕਿਤੇ ਕਿਸੇ ਨਾਲ ਕੰਪੀਟੀਸ਼ਨ ਕਰਨ ਲਈ ਥੋੜ੍ਹਾ ਇਹ ਦੁਨੀਆ 'ਚ ਆਏ ਹਾਂ, ਅਸੀਂ ਕਿਸੇ ਨਾਲੋਂ ਪਰਸੈਂਟੇਜ ਚੈੱਕ ਕਰਨ ਲਈ ਥੋੜ੍ਹਾ ਇਸ ਦੁਨੀਆ 'ਚ ਜਨਮ ਲਿਆ ਹੈ। ਅਸੀਂ ਤਾਂ ਸਿਰਫ ਆਪਣੀ ਕਾਬਲੀਅਤ ਨੂੰ ਸਮਝਣਾ ਹੈ, ਇਸੇ ਕਰਕੇ ਇਸ ਵਕਤ 'ਚ ਪੜ੍ਹਨਾ ਹੈ, ਇਸ ਕਰਕੇ ਅਸੀਂ ਇਹ ਪੜ੍ਹ ਰਹੇ ਹਾਂ। ਜਦੋਂ ਜਿਸ ਚੀਜ਼ ਦਾ ਵਕਤ ਦਾ ਟਾਈਮ ਹੋਊਗਾ, ਅਸੀਂ ਉਹ ਚੀਜ਼ ਕਰਾਂਗੇ। ਬੱਚਿਆਂ ਦੇ ਨਾਲ ਹਮੇਸ਼ਾ ਬੱਚੇ ਬਣ ਕੇ ਉਹਨਾਂ ਦੀ ਮਾਨਸਿਕਤਾ ਨੂੰ ਸਮਝ ਕੇ ਗੱਲ ਕਰਨੀ ਬੜੀ ਵਧੀਆ ਹੁੰਦੀ ਹੈ। ਲੈ ਤੇਰੇ ਤੋਂ ਤਾਂ ਇੰਨੀ ਉਮੀਦ ਸੀ, ਤੂੰ ਉਹਦੇ ਤੋਂ ਪਿੱਛੇ ਰਹਿ ਗਏ, ਤੂੰ ਕਿਉਂ ਪਿੱਛੇ ਰਹਿ ਗਿਆ ਜਾਂ ਰਹਿ ਗਈ, ਤੈਨੂੰ ਐਂ ਕਰਨਾ ਚਾਹੀਦਾ ਸੀ, ਜਾਂ ਰਿਸ਼ਤੇਦਾਰਾਂ ਦੇ ਸਾਹਮਣੇ ਬਸ ਜੀ ਸਾਨੂੰ ਤਾਂ ਇੰਨੀ ਉਮੀਦ ਨਹੀਂ ਸੀ, ਅਸੀਂ ਇਹਦੀਆਂ ਇੰਨੀਆਂ ਟਿਊਸ਼ਨਸ ਰੱਖੀਆਂ ਸੀ, ਇਹਦੇ ਲਈ ਆਹ ਕੀਤਾ, ਪਰ ਇਹਨੇ ਦੇਖ ਲਓ ਆਹ ਕੀਤਾ, ਇਹਦੇ ਤੋਂ ਉਹ ਲੈ ਗਏ ਜ਼ਿਆਦਾ ਨੰਬਰ। ਕਦੇ ਆਪਣੇ ਬੱਚਿਆਂ ਦਾ ਕੰਪੀਟੀਸ਼ਨ ਦੂਜੇ ਨਾਲ ਨਾ ਕਰੋ ਤਾਂ ਚੰਗਾ। ਤਿੰਨ ਗੱਲਾਂ ਮੈਂ ਤੁਹਾਨੂੰ ਅੱਜ ਜ਼ਰੂਰੀ ਦੱਸੂੰਗੀ ਜਿਹੜੀ ਆਪਾਂ ਆਪਣੇ ਬੱਚਿਆਂ ਨੂੰ ਫਰੈਂਡਲੀ ਆਪਣੇ ਨਾਲ ਜੋੜ ਸਕਦੇ ਹਾਂ। ਪਹਿਲੀ ਗੱਲ, ਹਰ ਗੱਲ ਬੱਚਿਆਂ ਨਾਲ ਸ਼ੇਅਰ ਕਰੋ ਅਤੇ ਉਹਨਾਂ ਦੀ ਸੁਣੋ ਵੀ ਜ਼ਰੂਰ।
ਬੱਚਾ ਅਗਰ ਤੁਹਾਡੇ ਲਈ ਕੋਈ ਗੱਲ ਲੈ ਕੇ ਬੈਠਾ ਹੈ ਤਾਂ ਉਹਨੂੰ ਵਕਤ ਦਿਓ। ਹਾਂ, ਦੱਸੋ, ਤੇਰੇ ਲਈ ਆ ਅਸੀਂ, ਕਿਉਂ, ਕੀ ਗੱਲ ਹੈ, ਕੀ ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਤੁਸੀਂ ਮੇਰੇ ਨਾਲ ਸ਼ੇਅਰ ਨਹੀਂ ਕਰ ਸਕਦੇ? ਹਮੇਸ਼ਾ ਬੱਚੇ ਨੂੰ ਓਪਨ ਰੱਖੋ। ਓਪਨ ਮੀਨਸ ਕਿ ਕੋਈ ਇਹੋ ਜਿਹੀ ਗੱਲਬਾਤ ਹੈ ਹੀ ਨਹੀਂ ਜਿਹੜੀ ਤੁਸੀਂ ਮਾਤਾ ਪਿਤਾ ਨਾਲ ਸ਼ੇਅਰ ਨਹੀਂ ਕਰ ਸਕਦੇ, ਕਿਉਂਕਿ ਅਸੀਂ ਤੇਰੇ ਮਾਂ ਪਿਓ, ਤੈਨੂੰ ਜਨਮ ਦਿੱਤਾ, ਇਸ ਉਮਰ 'ਚੋਂ ਅਸੀਂ ਗੁਜ਼ਰ ਚੁੱਕੇ ਹਾਂ। ਕੀ ਵੱਡੀ ਗੱਲ ਹੋ ਗਈ ਹੈ? ਕੋਈ ਵੱਡੀ ਗੱਲ ਨਹੀਂ ਹੈ ਬੱਚੇ, ਹਰ ਹਾਲਾਤ ਇੱਦਾਂ ਦੇ ਆਉਂਦੇ ਆ, ਤੂੰ ਦੱਸ ਕੀ ਹੈ। ਮਤਲਬ ਜਦੋਂ ਉਸਨੇ ਦੱਸ ਦਿੱਤਾ ਤਾਂ ਮੰਨ ਲਓ ਅੱਧਾ ਉਹਦਾ ਮਨ ਖਾਲੀ ਹੋ ਗਿਆ ਅਤੇ ਉਹ ਬੱਚਾ ਕਦੇ ਡਿਪਰੈਸ਼ਨ 'ਚ ਨਹੀਂ ਜਾਂਦਾ, ਕਦੇ ਟੈਨਸ਼ਨ ਨਹੀਂ ਲੈਂਦਾ, ਜਿਹੜੇ ਬੱਚੇ ਆਪਣੇ ਮਾਤਾ ਪਿਤਾ ਨਾਲ ਹਰ ਗੱਲ ਕਰਦੇ ਆ। ਦੂਜੀ ਗੱਲ, ਜਦੋਂ ਕੋਈ ਬੱਚਾ ਡਿਮਾਂਡ ਕਰਦਾ, ਜਦੋਂ ਕੋਈ ਬੱਚਾ ਜਿੱਦ ਕਰਦਾ, ਉਸੇ ਟਾਈਮ 'ਤੇ ਉਸਦਾ ਰਿਐਕਸ਼ਨ ਨਾ ਕਰੋ। ਬਸ ਉਸਨੂੰ ਕਹੋ ਕਿ ਓਕੇ, ਦੇਖਦੇ ਹਾਂ, ਕਦੋਂ ਦੇਖਦੇ ਹਾਂ, ਕਦੋਂ ਦੇਖਣਾ। ਦੇਖੋ, ਉਹਦੇ ਆਪਣੇ ਰਿਐਕਸ਼ਨ ਨੇ, ਉਸਦੀ ਆਪਣੀ ਗੱਲਬਾਤ ਹੈ। ਉਹਨੂੰ ਕਹੋ ਹਾਂ, ਵਕਤ ਲੱਗੇਗਾ, ਹਰ ਚੀਜ਼ ਹੋ ਜਾਂਦੀ ਹੈ, ਆਪਾਂ ਕਰਾਂਗੇ। ਠੀਕ। ਹੁਣ ਬੱਚਾ ਤਾਂ ਇੱਕ ਜਿੱਦੀ ਅਸ ਤੋਂ ਲੈ ਹੁਣ ਮੈਂ ਨਹੀਂ ਕਰਨਾ, ਅਸ ਤੇ ਇਹ ਹੋਣਾ ਹੀ ਨਹੀਂ, ਇਹ ਤੇ ਹੋ ਹੀ ਨਹੀਂ ਸਕਦਾ, ਲੈ ਤੂੰ ਕਰ ਲੈ ਜਾ ਫਿਰ ਕਿੱਥੋਂ ਕਰਨਾ। ਮਤਲਬ ਜੇ ਅਸੀਂ ਉਹਦੇ ਵਰਗੇ ਹੀ ਹੋ ਕੇ ਉਹਨੂੰ ਜਵਾਬ ਦਿਆਂਗੇ ਤਾਂ ਅਸੀਂ ਉਹ ਬੱਚੇ ਦੀ ਮਾਨਸਿਕਤਾ ਨੂੰ ਕਿੱਥੋਂ ਸਮਝ ਸਕਾਂਗੇ? ਉਹ ਇੱਕ ਬੱਚਾ ਹੈ ਤਾਂ ਬੱਚਾ ਕਹਿ ਰਹੇ ਆ ਨਾ ਆਪਾਂ, ਤਾਂ ਅਸੀਂ ਅਸੀਂ ਮੈਚਿਓਰ ਆ ਨਾ, ਅਸੀਂ ਮਾਤਾ ਪਿਤਾ ਵਾਂ ਨਾ, ਤਾਂ ਅਸੀਂ ਉਸ ਟਾਈਮ 'ਤੇ ਸ਼ਾਂਤ ਰਹਿ ਕੇ ਉਹ ਵਕਤ ਜਦੋਂ ਲੰਘ ਜਾਏਗਾ, ਉੱਦਾਂ ਦੇ ਹਾਲਾਤ ਅਤੇ ਉੱਦਾਂ ਦੀ ਗੱਲਬਾਤ ਕਰਨ ਦਾ ਤਰੀਕਾ ਸੱਤਰ ਪਰਸੈਂਟ ਨਹੀਂ ਅੱਸੀ ਪਰਸੈਂਟ ਬਦਲ ਜੂਗਾ। ਜੇ ਉਹੀ ਡਿਮਾਂਡ ਉਹ ਫਿਰ ਕਰੇਗਾ ਤਾਂ ਉਸਦਾ ਤਰੀਕਾ ਬਿਲਕੁਲ ਅਲੱਗ ਹੋਏਗਾ। ਅੱਧੇ ਘੰਟੇ ਘੰਟੇ ਬਾਅਦ ਹੀ ਦੇਖ ਲਿਓ ਤੁਸੀਂ। ਤੁਸੀਂ ਉਹਨੂੰ ਕਹੋ ਕੋਈ ਨਹੀਂ, ਆਪਾਂ ਸ਼ਾਮ ਨੂੰ ਗੱਲ ਕਰਦੇ ਹਾਂ, ਆਪਾਂ ਦੁਪਹਿਰੇ ਗੱਲ ਕਰਦੇ ਹਾਂ, ਸਵੇਰ ਦੀ ਗੱਲ ਜੇ ਕੋਈ ਸ਼ਾਮ ਦੀ ਤਾਂ ਆਪਾਂ ਓਕੇ ਕੱਲ੍ਹ ਗੱਲ ਕਰ ਲੈਂਦੇ ਹਾਂ, ਆਪਾਂ ਗੱਲ ਕਰਦੇ ਹਾਂ, ਆਪਾਂ ਬੈਠਾਂਗੇ, ਮੈਂ ਤੇਰੇ ਨਾਲ ਇਸ ਟੋਪਿਕ 'ਤੇ ਇੰਨੇ ਵਜੇ ਗੱਲ ਕਰਨੀ ਹੈ, ਓਕੇ ਆ ਜਾ ਬਾਈ, ਹੁਣ ਤੋਂ ਆਪਾਂ ਕੱਲ੍ਹ ਗੱਲ ਕਰ ਰਹੇ ਸੀ, ਹਾਂ ਦੱਸੋ ਕਿੱਦਾਂ। ਮਤਲਬ ਕਰੋ ਜ਼ਰੂਰ, ਸੁਣੋ ਜ਼ਰੂਰ, ਪਰ ਜਦੇ ਰਿਐਕਸ਼ਨ ਨਾ ਕਰੋ ਬੱਚੇ ਦਾ। ਅਤੇ ਪਹਿਲੀ ਗੱਲ ਜਿਹੜੀ ਆਪਾਂ ਪਹਿਲਾਂ ਹੀ ਕੀਤੀ ਕਿ ਕੰਪੇਅਰ ਕਦੇ ਕਿਸੇ ਨਾਲ ਨਾ ਨਾ ਕਰੋ। ਦੂਜੀ ਗੱਲ, ਆਪਣੇ ਬੱਚੇ ਨੂੰ ਕਦੇ ਵੀ ਕਿਸੇ ਦੇ ਸਾਹਮਣੇ ਨਿੰਦੋ ਨਾ। ਬਹੁਤ ਹੀ ਅੱਛਾ ਹੈ। ਹਾਂ, ਆਪਣੇ ਜਿਹੜੇ ਆ ਉਹਨਾਂ ਦੇ ਸਾਹਮਣੇ ਤੁਸੀਂ ਡਿਸਕਸ਼ਨ ਕਰ ਸਕਦੇ ਹੋ ਆਪਣੇ ਬੱਚੇ ਬਾਰੇ, ਕਿਉਂਕਿ ਬੱਚੇ ਨੂੰ ਫੀਲ ਹੁੰਦਾ ਏ, ਤਾਂ ਇਸ ਕਰਕੇ ਹਰ ਤੀਜੇ ਬੰਦੇ ਦੇ ਸਾਹਮਣੇ ਉਸਦੀ ਆਲੋਚਨਾ, ਉਸ ਨੂੰ ਹੇਠਾਂ ਦਿਖਾਉਣ ਦੀ ਕਦੇ ਕੋਸ਼ਿਸ਼ ਨਾ ਕਰੋ। ਠੀਕ। ਚੌਥੀ ਗੱਲ ਜਿਹੜੀ ਸਭ ਤੋਂ ਜ਼ਰੂਰੀ ਸਾਨੂੰ ਆਪਣੀ ਫੈਮਿਲੀ 'ਚ ਕਰਨੀ ਚਾਹੀਦੀ ਆ ਕਿ ਬੱਚਿਆਂ ਸਾਹਮਣੇ ਲੜੋ ਨਾ, ਬੱਚਿਆਂ ਸਾਹਮਣੇ ਬਹਿਸੋ ਨਾ। ਅਗਰ ਤੁਸੀਂ ਇੱਕ ਦੂਸਰੇ ਦੀ ਪਤੀ ਪਤਨੀ ਇੱਕ ਦੂਜੇ ਦਾ ਆਦਰ ਸਤਿਕਾਰ ਨਹੀਂ ਕਰਨਗੇ, ਤੁਸੀਂ ਪਰਿਵਾਰ ਵਿੱਚ ਬਜ਼ੁਰਗਾਂ ਦਾ ਆਦਰ ਸਤਿਕਾਰ ਨਹੀਂ ਕਰੋਗੇ, ਭੁੱਲ ਜਾਓ ਬੱਚੇ ਤੁਹਾਡਾ ਜਾਂ ਤੁਹਾਡੇ ਤੋਂ ਤੁਹਾਡੇ ਮਾਤਾ ਪਿਤਾ ਜਾਂ ਜਾਂ ਤੁਹਾਡੇ ਆਪਣੇ ਦਾਦਾ ਦਾਦੀ ਦਾ ਜਿਵੇਂ ਮਤਲਬ ਉਹਨਾਂ ਦਾ ਸਤਿਕਾਰ ਕਰਨਗੇ। ਚਲੋ ਗੱਲ ਆਪਾਂ ਪੇਪਰਾਂ ਦੀ ਕੀਤੀ ਸੀ ਤਾਂ ਸਮਝ ਲੱਗ ਗਈ ਨਾ ਤੁਹਾਨੂੰ, ਕੋਈ ਗੱਲ ਨਹੀਂ ਹੈ, ਬਿਲਕੁਲ ਟੈਨਸ਼ਨ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਬਹੁਤ ਸਕਸੈਸ ਹੋਣਾ ਆਪਣੀ ਲਾਈਫ ਦੇ ਵਿੱਚ, ਬਸ ਆਪਣੇ ਆਪ 'ਤੇ ਪ੍ਰਾਊਡ ਰੱਖਣਾ ਕਿ ਨੰਬਰ ਤਾਂ ਸਿਰਫ ਨੰਬਰਸ ਨੇ, ਨੰਬਰਸ ਦੇ ਵਿੱਚ ਉਲਝਣਾ ਨਹੀਂ ਹੈ, ਨੌਲੇਜ ਹੋਣੀ ਜ਼ਰੂਰੀ। ਠੀਕ, ਬੜੇ ਸਮਝਦਾਰ ਹੋ ਤੁਸੀਂ, ਆਪਾਂ ਦੂਜੀ ਤੀਜੀ ਵਾਰ ਕਹਿ ਦਿੱਤਾ ਕਿਉਂਕਿ ਪੜ੍ਹਾਈ, ਕਿਤਾਬੀ ਪੜ੍ਹਾਈ ਅਤੇ ਵਕਤ ਸਮਝਦਾਰ ਬਣਾ ਦਿੰਦਾ ਹੈ, ਵਕਤ ਜ਼ਿਆਦਾ ਸਮਝਦਾਰ ਬਣਾ ਬਣਾਉਂਦਾ ਹੈ। ਕਿਤਾਬੀ ਪੜ੍ਹਾਈ ਜਿਹੜੀ ਹੈ ਉਹ ਸਿਰਫ ਤੇ ਸਿਰਫ ਤੁਹਾਡੇ ਦਿਮਾਗ 'ਤੇ ਚੜ੍ਹ ਕੇ ਤੁਹਾਨੂੰ ਕਿਤਾਬਾਂ ਵਰਗਾ ਬਣਾ ਦਿੰਦੀ ਹੈ। ਅਤੇ ਕਿਤਾਬਾਂ ਗਿਆਨ ਵਾਲੀਆਂ ਅਤੇ ਵਕਤ ਅਨੁਸਾਰ ਪੜ੍ਹਨ ਵਾਲੀਆਂ ਕਿਤਾਬਾਂ ਜ਼ਿੰਦਗੀ ਦੇ ਜਿਹੜੇ ਝੱਲਾਂ ਝੁੱਲਾਂ ਹੁੰਦੀਆਂ ਨੇ ਨਾ, ਉਹਨਾਂ 'ਚੋਂ ਕੱਢਣ ਲਈ ਤੁਹਾਡੇ ਦਿਮਾਗ ਨੂੰ ਚਲਾ ਕੇ ਰੱਖਦੀਆਂ। ਠੀਕ, ਅੱਜ ਸਤਾਰਾਂ ਤਰੀਕ ਹੋ ਗਈ ਜੀ। ਸਤਾਰਾਂ ਤਰੀਕ ਸ਼ਨੀਵਾਰ ਦਿਨ, ਪੂਰਬ ਅਸਾੜਾ ਨਕਸ਼ਤਰ ਪੰਜ ਵੱਜ ਕੇ ਚੁਤਾਲੀ ਮਿੰਟ ਤੱਕ ਚੱਲੇਗਾ। ਧਨੂ ਰਾਸ਼ੀ ਵਿੱਚ ਚੰਦਰ ਮਹਾਰਾਜ ਰਹਿਣਗੇ ਕੱਲ੍ਹ ਸਵੇਰੇ ਤੜਕੇ ਤੱਕ। ਤੇ ਜੋ ਨਕਸ਼ਤਰ ਚੱਲ ਰਿਹਾ ਜੀ ਅੱਜ ਪੂਰਬ ਅਸਾੜਾ ਨਕਸ਼ਤਰ ਹੈ ਤੇ ਪੰਚਮੀ ਤਿਥੀ ਹੈ ਹਨੇਰ ਪੱਖ ਦੀ, ਹਨੇਰ ਪੱਖ ਚੱਲ ਰਿਹਾ ਉਹ ਜੀ, ਪੰਚਮੀ ਤਿਥੀ ਹੈ। ਪੰਜ ਵੱਜ ਕੇ ਚੁਤਾਲੀ ਮਿੰਟ ਤੱਕ ਪੂਰਬ ਅਸਾੜਾ ਨਕਸ਼ਤਰ, ਉਸ ਤੋਂ ਬਾਅਦ ਦੂਸਰਾ ਨਕਸ਼ਤਰ ਤੇ ਚੱਲੇਗਾ, ਸੱਧਿਆ ਯੋਗ ਰਹੇਗਾ, ਯਾਨੀ ਕਿ ਪੂਰਬ ਅਸਾੜਾ ਤੋਂ ਬਾਅਦ ਉੱਤਰਾ ਅਸਾੜਾ ਨਕਸ਼ਤਰ ਚੱਲੇਗਾ। ਚੰਦਰ ਮਹਾਰਾਜ ਸ਼ੁੱਕਰ ਦੇ ਨਕਸ਼ਤਰ ਵਿੱਚ ਧਨੂ ਰਾਸ਼ੀ ਵਿੱਚ ਗੁਰੂ ਦੀ ਦ੍ਰਿਸ਼ਟੀ ਅੱਜ ਵੀ ਪਏਗੀ। ਤੇ ਗ੍ਰਹਿਾਂ ਦੇ ਮੁਤਾਬਕ ਅੱਜ ਰਾਹੂ ਕਾਲ ਦਾ ਟਾਈਮ ਤਕਰੀਬਨ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਰਹੇਗਾ। ਠੀਕ ਹੈ, ਸਿਤਾਰਿਆਂ ਮੁਤਾਬਕ, ਗ੍ਰਹਿਾਂ ਮੁਤਾਬਕ ਕਿੱਦਾਂ ਜਾਏਗਾ ਅੱਜ ਦਾ ਦਿਨ, ਕਿੱਦਾਂ ਕੀ ਕਰਨਾ ਤੇ ਕੀ ਨਹੀਂ ਕਰਨਾ, ਥੋੜ੍ਹੀਆਂ ਚੀਜ਼ਾਂ ਨੂੰ ਸਮਝ ਕੇ ਹਰ ਦਿਨ ਨੂੰ ਬੈਸਟ ਬਣਾਉਣਾ ਤੁਹਾਡੇ ਆਪਣੇ ਹੱਥ 'ਚ ਹੈ ਤੇ ਤੁਸੀਂ ਉਸ ਨੂੰ ਬੈਸਟ ਬਣਾ ਵੀ ਸਕਦੇ ਹੋ। ਕੀ ਵੱਡੀ ਗੱਲ ਹੈ, ਹਰ ਵਕਤ ਨੇ ਵਕਤ ਅਨੁਸਾਰ ਲੰਘ ਹੀ ਜਾਣਾ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਨੌਵੇਂ ਚੰਦਰਮਾ ਸ਼ੁੱਕਰ ਦਾ ਨਕਸ਼ਤਰ। ਸ਼ੁੱਕਰ ਧਨ ਲਈ ਚੰਗਾ, ਬਿਜ਼ਨਸ ਲਈ ਚੰਗਾ, ਕੰਮਕਾਰ ਲਈ ਚੰਗਾ ਤੇ ਪੈਸੇ ਲਈ ਚੰਗਾ, ਪਰਸਨੈਲਿਟੀ ਲਈ ਅੱਛਾ। ਖੂਬ ਸਾਰਾ ਪਰਫਿਊਮ ਲਾਣਾ ਹੈ ਅੱਜ ਤੁਸੀਂ, ਵੈਲ ਡਰੈਸਡ ਰਹਿਣਾ, ਇਤਰ ਵੀ ਲਗਾ ਸਕਦੇ ਹੋ ਕੰਨਾਂ ਪਿੱਛੇ, ਹਲਕਾ ਮਿਊਜ਼ਿਕ ਵੀ ਸੁਣ ਲੈਣਾ, ਦਿਨ ਵਧੀਆ ਜਾਏਗਾ, ਪੈਸੇ ਵੱਲੋਂ ਸੌਖੇ ਹੁੰਦੇ ਜਾਓਗੇ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਸੂਰਜ ਲਗਨ 'ਚ ਬਿਰਾਜਮਾਨ ਹੈ, ਬੁੱਧ ਹਜੇ ਬਾਰ੍ਹਵੇਂ ਸਥਾਨ ਵਿੱਚ ਹੀ, ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ। ਮੰਗਲ ਤੀਸਰੇ ਸਥਾਨ ਵਿੱਚ ਹੈ ਤੇ ਜੋ ਨਕਸ਼ਤਰ ਦੇਖਿਆ ਜਾਵੇ ਤਾਂ ਨਕਸ਼ਤਰ ਸ਼ੁੱਕਰ ਦਾ ਜੋ ਹੈ ਉਹ ਤੁਹਾਡੇ ਲਗਨ, ਤੁਹਾਡੀ ਰਾਸ਼ੀ ਦਾ ਮਾਲਕ ਬਣਿਆ। ਤਾਂ ਪਰੇਸ਼ਾਨੀ ਕਿਸ ਗੱਲ ਦੀ ਹੈ? ਕਿਸੇ ਗੱਲ ਦੀ ਨਹੀਂ ਹੈ, ਕਿਉਂਕਿ ਸ਼ੁੱਕਰ ਤੁਸੀਂ ਆਪ ਹੀ ਹੋ। ਆਪਣੇ ਆਪ ਵੱਲ ਧਿਆਨ ਦੇਣਾ ਜ਼ਰੂਰੀ ਹੈ, ਆਪਣੇ ਲਈ ਵਕਤ ਕੱਢਣਾ ਉਸ ਤੋਂ ਜ਼ਿਆਦਾ ਜ਼ਰੂਰੀ ਹੈ। ਚਲੋ, ਸੈਲਫ ਕੌਨਫੀਡੈਂਸ ਲਈ ਥੋੜ੍ਹਾ ਜਿਹਾ ਤੁਸੀਂ ਮੈਡੀਟੇਸ਼ਨ ਕਰ ਸਕਦੇ ਹੋ। ਚਾਂਦੀ ਪਹਿਨਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ ਤੁਹਾਡਾ, ਤੇ ਨਾਲ ਰਸੋਈ 'ਚ ਬੈਠ ਕੇ ਖਾਣਾ ਖਾਣ ਦੇ ਨਾਲ ਲਗਨ 'ਚ ਬੈਠਾ ਹੋਇਆ ਸੂਰਜ ਸ਼ਾਂਤ ਰੱਖੇਗਾ। ਸਿਰ 'ਚ ਸਿਰ 'ਤੇ ਦਰਦ ਵਗੈਰਾ ਹੋ ਰਿਹਾ ਹੋਵੇ ਤੇ ਤਾਂ ਧੁੱਪ 'ਚ ਸਿਰ ਢੱਕ ਕੇ ਰੱਖਣਾ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਨੂੰ ਪ੍ਰਾਪਰਟੀ ਨਾਲ ਸੰਬੰਧਿਤ ਮਸਲੇ ਹੱਲ ਹੋ ਜਾਣਗੇ। ਸ਼ੁੱਕਰ ਪੁਰਾਣੇ ਦੋਸਤਾਂ ਨਾਲ ਮੇਲ ਮਿਲਾਪ, ਗੱਲਬਾਤ ਕਰਨ ਤੇ ਚੰਗੇ ਨਤੀਜੇ ਤੁਹਾਨੂੰ ਮਿਲਣਗੇ। ਰਸੋਈ 'ਚ ਬੈਠ ਕੇ ਤੁਸੀਂ ਵੀ ਖਾਣਾ ਖਾ ਸਕਦੇ ਹੋ। ਨਾਲ ਹੀ ਬੁੱਧ ਨੂੰ ਸ਼ੁਭ ਕਰਨ ਦੇ ਲਈ ਕੰਜਕਾਂ ਨੂੰ ਫਲ ਦਿਓ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਨੂੰ ਐਲੀਗੇਸ਼ਨ ਤੋਹਮਤ ਤੋਂ ਬਚਣਾ ਚਾਹੀਦਾ ਹੈ। ਕਿਸੇ ਦੀ ਜ਼ਮਾਨਤ ਖਮਾਨਤ ਵਿੱਚ ਬਿਲਕੁਲ ਵੀ ਨਾ ਪਾਓ, ਚੰਗਾ ਰਹੇਗਾ। ਸਿਰਫ ਤੇ ਸਿਰਫ ਆਪਣੇ ਕੰਮ ਨਾਲ ਮਤਲਬ ਰੱਖਣਾ ਤੇ ਪੈਂਡਿੰਗ ਕੰਮਾਂ ਨੂੰ ਹੱਲ ਕਰਨ ਦੇ ਲਈ ਕੋਸ਼ਿਸ਼ ਕਰਨਾ।
ਚੰਦਰ ਦੀ ਸਥਿਤੀ ਤੇ ਮੰਗਲ ਦੀ ਸਥਿਤੀ ਲਈ ਲਾਲ ਰੰਗ ਦਾ ਰੁਮਾਲ ਆਪਣੇ ਕੋਲ ਰੱਖ ਸਕਦੇ ਹੋ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਵਾਹਨ ਧਿਆਨ ਨਾਲ ਚਲਾਓ, ਸੱਟ ਚੋਟ ਦਾ ਭੈ ਬਣਿਆ ਰਹੇਗਾ। ਮਾਤਾ ਦੀ ਸਿਹਤ ਹੁਣ ਠੀਕ ਹੁੰਦੀ ਜਾਏਗੀ, ਪਰ ਫਿਰ ਵੀ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ। ਲੱਤ 'ਚ ਦਰਦ ਕਿਸੇ ਨਾ ਕਿਸੇ ਦੇ ਰਹਿ ਸਕਦਾ ਹੈ। ਸੂਰਜ ਨੂੰ ਸ਼ੁਭ ਕਰਨ ਦੇ ਲਈ ਸੂਰਜ ਦੇ ਦਰਸ਼ਨ ਕਰਨੇ ਤੇ ਜ਼ਰੂਰੀ ਨੇ। ਗਾਇਤਰੀ ਮੰਤਰ ਵੀ ਸੁਣ ਸਕਦੇ ਹੋ। ਵਰਗੋ ਜਾਣੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਕਦੇ ਵਾਹਨ ਨੂੰ ਲੈ ਕੇ, ਕਦੇ ਕਿਸੇ ਹੋਰ ਚੀਜ਼ ਨੂੰ ਲੈ ਕੇ ਮਾਨਸਿਕ ਤੌਰ ਤੇ ਵਧੀ ਪਰੇਸ਼ਾਨੀ ਤੁਹਾਡੀ। ਨਾਲ ਹੀ ਕੇਤੂ ਲਗਨ 'ਚ ਹੈ ਤੇ ਸ਼ੁੱਕਰ ਦਾ ਨਕਸ਼ਤਰ ਹੈ, ਕਿਸਮਤ ਦਾ ਪੂਰਾ ਸਾਥ ਮਿਲੇਗਾ। ਥੋੜਾ ਬਿਜ਼ੀ ਰਹੋਗੇ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਭੱਜ ਨੱਠ ਬਣੀ ਰਹੇਗੀ। ਲੰਬੀ ਜਾਂ ਛੋਟੀ ਯਾਤਰਾ ਕਰਨੀ ਪੈ ਸਕਦੀ ਹੈ, ਪਰ ਥੋੜਾ ਬਾਹਰੀ ਖਾਣੇ ਤੋਂ ਪਰਹੇਜ਼ ਰੱਖੋ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਸਿਤਾਰੇ ਕੰਮਕਾਰ ਠੀਕ ਠਾਕ ਜਾਏਗਾ। ਕੋਈ ਜਿਮ ਵਗੈਰਾ ਜੁਆਇਨ ਕਰਨ ਬਾਰੇ ਸੋਚ ਰਹੇ ਹੋ ਤਾਂ ਕਰ ਲੈਣਾ ਚਾਹੀਦਾ। ਫਿਟਨੈਸ ਵੱਲ ਧਿਆਨ ਦਿਓ ਤੁਸੀਂ। ਪਰਸਨੈਲਿਟੀ ਅੱਛੀ। ਸੋਸ਼ਲ ਮੀਡੀਆ ਤੇ ਕੰਮ ਕਰਨ ਵਾਲਿਆਂ ਨੂੰ ਨਵੀਂ ਨਵਾਂ ਕੰਮ ਕਾਰ ਦਾ ਆਰਡਰ ਮਿਲ ਸਕਦਾ ਹੈ, ਜਿਸ ਕਰਕੇ ਮਨ ਖੁਸ਼। ਦਹੀਂ ਮੱਥੇ ਤੇ ਲਾ ਸਕਦੇ ਹੋ। ਦਹੀਂ ਦਾ ਸੇਵਨ ਕਰਕੇ ਘਰ ਤੋਂ ਜਾਣਾ ਸ਼ੁਭਤਾ ਦੇਵੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਜੋ ਸ਼ੁੱਕਰ ਦਾ ਨਕਸ਼ਤਰ ਹੈ, ਇਸ ਮੁਤਾਬਕ ਸ਼ਾਪਿੰਗ ਕਰਨੀ ਹੈ, ਬਸ ਸ਼ਾਪਿੰਗ ਕਰਨੀ ਹੈ ਤੇ ਚੀਜ਼ਾਂ ਨੂੰ ਸਹੀ ਤਰੀਕੇ ਨਾਲ ਲੈਣ ਦੇ ਲਈ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਨਾਲ ਇੱਕ ਇਹ ਕੋਸ਼ਿਸ਼ ਹੋਰ ਜ਼ਰੂਰ ਕਰੋ ਕਿ ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਨੀਲਾ ਰੰਗ ਅੱਜ ਨਾ ਪਾਓ ਤੇ ਗਾਂ ਨੂੰ ਰੋਟੀ ਪਾ ਦਿਓ। ਵਾਧੂ ਖਰਚਿਆਂ ਤੇ ਕੰਟਰੋਲ ਰੱਖੋ। ਸ਼ਾਪਿੰਗ ਕਰੋ ਜ਼ਰੂਰ, ਪਰ ਜਿੰਨਾ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ ਉਹਨਾਂ ਤੇ ਪੈਸਾ ਵੇਸਟ ਨਹੀਂ ਕਰਨਾ ਚਾਹੀਦਾ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਦੇ ਲਈ ਸਿਹਤ ਹੁਣ ਠੀਕ ਹੁੰਦੀ ਜਾਏਗੀ। ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ। ਹਸਪਤਾਲਾਂ ਦੇ ਚੱਕਰ ਲੱਗਣੇ ਭਾਵੇਂ ਘੱਟ ਹੋ ਰਹੇ ਨੇ, ਪਰ ਫਿਰ ਵੀ ਜਿਸ ਤਰ੍ਹਾਂ ਦੀ ਪਰੇਸ਼ਾਨੀ ਹੈ ਉਸ ਮੁਤਾਬਕ ਹਲਕੇ 'ਚ ਕਿਸੇ ਚੀਜ਼ ਨੂੰ ਲੈਣਾ ਨੁਕਸਾਨ ਕਰਾਏਗਾ। ਬ੍ਰਹਿਸਪਤ ਬਹੁਤ ਸ਼ੁਭ ਹੈ, ਚੰਦਰ ਤੇ ਦ੍ਰਿਸ਼ਟੀ ਪੈ ਰਿਹਾ ਹੈ। ਵਿਆਹ ਸ਼ਾਦੀ ਲਈ ਸਿਤਾਰੇ ਤੁਹਾਡੇ ਚੰਗੇ ਆ, ਕੌਨਫੀਡੈਂਸ ਵਧੇਗਾ। ਬਸ ਸਿਹਤ ਦੇ ਲਈ ਸੈਰ ਕਰਨੀ ਹੈ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਥੋੜੀ ਮਾਨਸਿਕ ਕਲਪਾਹਟ ਘਟੀ, ਥੋੜੇ ਕੰਮਕਾਰ ਥੋੜੇ ਤੁਹਾਡੇ ਲਾਈਨ ਤੇ ਆਏ। ਸ਼ੁੱਕਰ ਦਾ ਨਕਸ਼ਤਰ, ਅੱਛੇ ਲੋਕਾਂ ਦੇ ਸੰਬੰਧ ਨਾਲ ਕੰਮਕਾਰ ਅੱਗੇ ਵੀ ਤੁਰੇ ਤੇ ਤੁਹਾਨੂੰ ਥੋੜੀ ਰਿਲੈਕਸ ਵੀ ਆਈ, ਭਾਵੇਂ ਮਾਨਸਿਕ ਕਲਪਾਹਟ ਥੋੜੀ ਬਹੁਤੀ ਹਜੇ ਹੈ। ਜਦੋਂ ਤੱਕ ਕੁਝ ਹੱਥ 'ਚ ਨਹੀਂ ਆ ਜਾਂਦਾ ਉਦੋਂ ਤੱਕ ਕੋਈ ਨਵਾਂ ਡਿਸੀਜਨ ਨਹੀਂ ਲੈਣਾ ਚਾਹੀਦਾ। ਪਰ ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ, ਗਾਂ ਨੂੰ ਰੋਟੀ ਪਾਓ, ਦਿਨ ਵਧੀਆ। ਅਗਲੀ ਰਾਸ਼ੀ ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਸ਼ੁੱਕਰ ਦਾ ਨਕਸ਼ਤਰ ਮਿੱਤਰ ਹੈ। ਵਿਦੇਸ਼ ਜਾਣ ਵਾਲਿਆਂ ਲਈ ਸਿਤਾਰੇ ਚੰਗੇ ਆ। ਕੰਮਕਾਰ ਦੀ ਰਫ਼ਤਾਰ ਪਹਿਲਾਂ ਦੀ ਤਰ੍ਹਾਂ ਰਹੇਗੀ। ਦਿਨ ਮਿਲੇ ਜੁਲੇ ਪ੍ਰਭਾਵ ਵਾਲਾ ਜਾਣ ਵਾਲਾ ਹੈ। ਥੋੜਾ ਜਿਹਾ ਗੁੱਸੇ ਤੇ ਕੰਟਰੋਲ ਤੇ ਬਾਣੀ 'ਚ ਮਿਠਾਸ ਰੱਖੋ। ਪਾਈਸੇਜ਼ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਲਈ ਚੰਦਰ ਅੱਜ ਵੀ ਦਸਵੇਂ ਸਥਾਨ 'ਚ, ਸ਼ੁੱਕਰ ਦਾ ਨਕਸ਼ਤਰ ਮਿੱਤਰ ਨਹੀਂ ਹੈ। ਜੀਵਨ ਸਾਥੀ ਨਾਲ ਸੰਬੰਧਾਂ 'ਚ ਸੁਧਾਰ ਲਈ ਯਤਨ ਕਰੋ। ਛੋਟੀ ਮੋਟੀ ਨੋਕ ਝੋਕ ਵੱਡਾ ਰੂਪ ਧਾਰਨ ਕਰ ਸਕਦੀ ਆ। ਲੜਾਈ ਝਗੜਾ ਹੋ ਸਕਦਾ ਹੈ, ਜਿਸ ਨਾਲ ਘਰ ਦਾ ਮਾਹੌਲ ਖਰਾਬ ਰਹੇਗਾ। ਥੋੜਾ ਸਾਇਲੈਂਟ ਮੋਡ ਵਿੱਚ ਰਹਿਣਾ ਤੁਹਾਡੇ ਲਈ ਅੱਜ ਸ਼ੁਭ ਤੇ ਫਲਕਾਰੀ ਸਾਬਤ ਹੋਏਗਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ ਆਪਾਂ ਲੌਜੀਕਲੀ ਕਿੱਦਾਂ ਸਹੀ ਕਰਕੇ ਹਰ ਤਰ੍ਹਾਂ ਨਾਲ ਹਰ ਪਾਸੇ ਤੋਂ ਸ਼ੁਭਤਾ ਲੈ ਸਕਦੇ ਹਾਂ। ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਕਿ ਤੁਸੀਂ ਜੋ ਵੀ ਮਤਲਬ ਜੋ ਤੁਸੀਂ ਉਹ ਕੁਐਸਚਨ ਕਰਨੇ ਹੁੰਦੇ ਆ, ਤਾਂ ਤੁਸੀਂ ਉਹ ਕੁਐਸਚਨ ਕਰ ਸਕਦੇ ਹੋ। ਤਾਂ ਕਿਸੇ ਨੇ ਪੁੱਛਿਆ ਸੀ ਕਿ ਬੱਚਿਆਂ ਦਾ ਬੈੱਡ ਕਿਹੜੀ ਸਾਈਡ ਤੇ ਲਗਾਉਣਾ ਚਾਹੀਦਾ ਹੈ, ਨਾ ਵਿਆਹੇ ਬੱਚਿਆਂ ਦਾ। ਜਿਹੜੇ ਤਾਂ ਅਨਮੈਰਿਡ ਬੱਚੇ ਆ, ਤਾਂ ਉਹਨਾਂ ਨੂੰ ਹਮੇਸ਼ਾ ਵੈਸਟ ਦਿਸ਼ਾ 'ਚ, ਪੂਰਬ ਦਿਸ਼ਾ 'ਚ ਸਵਾਓ। ਜਿਹੜੇ ਜਿਨ੍ਹਾਂ ਦੀ ਮੈਰਿਜ ਹੋ ਚੁੱਕੀ, ਉਹਨਾਂ ਨੂੰ ਤੁਸੀਂ ਸਾਊਥ ਈਸਟ, ਯਾਨੀ ਦੱਖ ਸ਼ੁੱਕਰ ਦੀ ਦਿਸ਼ਾ ਮੰਨੀ ਜਾਂਦੀ ਹੈ, ਪੂਰਬ ਦੱਖਣ ਕੋਨਾ, ਉਸ ਜਗ੍ਹਾ 'ਚ ਬਣੇ ਹੋਏ ਬੈੱਡਰੂਮ ਵਿੱਚ ਉਹਨਾਂ ਨੂੰ ਰਹਿਣਾ ਚਾਹੀਦਾ ਹੈ, ਤਾਂ ਕਿ ਸ਼ੁੱਕਰ ਦੀ ਪ੍ਰਧਾਨਤਾ ਵਧੇ, ਵਾਧਾ ਵੀ ਹੋਵੇ ਅਤੇ ਉਹਨਾਂ ਦੇ ਆਪਸ ਵਿੱਚ ਵੀ ਸੰਬੰਧ ਸਹੀ ਰਹਿਣ। ਠੀਕ ਆ, ਇਸ ਤਰ੍ਹਾਂ ਕਰਨ ਦੇ ਨਾਲ ਸ਼ੁਭ ਹੁੰਦਾ ਹੈ। ਬਜ਼ੁਰਗਾਂ ਦਾ ਬੈੱਡ ਕਿਹੜੀ ਦਿਸ਼ਾ 'ਚ ਹੋਣਾ ਚਾਹੀਦਾ? ਇਹ ਵੀ ਵਿਆਹੇ ਬੱਚਿਆਂ ਦਾ ਬੈੱਡ ਤਾਂ ਤੁਹਾਨੂੰ ਦੱਸ ਦਿੱਤਾ। ਬਜ਼ੁਰਗਾਂ ਦਾ ਬੈੱਡ ਹਮੇਸ਼ਾ ਦੱਖਣ ਪੱਛਮ 'ਚ ਬਣੇ ਹੋਏ ਕਮਰੇ 'ਚ ਦੱਖਣ ਜਾਂ ਪੱਛਮ ਵਾਲੀ ਦੀਵਾਰ ਨਾਲ ਹੀ ਲਗਾਉਣਾ ਚਾਹੀਦਾ। ਠੀਕ ਹੈ ਜੀ, ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਬਹੁਤ ਖੁਸ਼ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।